ਕੰਗਮਈ ਦਾ ਰਹਿਣ ਵਾਲਾ ਨਾਮ ਹੈ ਤੀਰਥਾ ਸਖੀ ਸਰਵਰ ਨੂੰ ਮੰਨਦਾ ਹੈ ਜੀ ਸਖੀ ਸਰਵਰ ਦਾ ਵੱਡਾ ਪ੍ਰਚਾਰਕ ਹੈ ਇੱਕ ਵਾਰ ਨਾ ਅੰਮ੍ਰਿਤਸਰ ਦੀ ਧਰਤੀ ਤੇ ਆਇਆ ਇੱਥੇ ਰਾਤ ਬੈ ਗਈ ਉਹਨੂੰ ਹੁਣ ਕਿਸੇ ਨੇ ਪੁੱਛਦਾ ਰਾਤ ਕਿੱਥੇ ਰੁਕੀਏ ਅੱਗੋਂ ਉਹ ਦੱਸਣ ਵਾਲਾ ਇਹ ਦੱਸਦਾ ਕਹਿੰਦਾ ਗੁਰਨਾਨਕ ਜੀ ਦੇ ਪੰਜਵੇਂ ਸੂਪ ਨੇ ਧੰਨ ਗੁਰ ਅਰਜਨ ਦੇਵ ਜੀ ਉਹ ਇੱਥੇ ਹਰਮੰਦਰ ਸਾਹਿਬ ਕਾਰ ਸੇਵਾ ਕਰਾ ਰਹੇ ਨੇ ਉੱਥੇ ਸੰਗਤਾਂ ਰੁਕਦੀਆਂ ਨੇ ਜਿੰਨੇ ਯਾਤਰੀ ਆਉਂਦੇ ਨੇ ਸ਼ਰਧਾਲੂ ਆਉਂਦੇ ਨੇ ਉੱਥੇ ਰੁਕਦੇ ਨੇ ਉੱਥੇ ਚਲੇ ਜਾਓ ਕਹਿੰਦਾ ਗੁਰੂ ਅਰਜਨ ਦੇਵ ਜੀ ਹੁਣ ਆਪਣੇ ਆਪ ਨੂੰ ਇਹ ਪ੍ਰਚਾਰਕ ਸਮਝਦਾ ਸੀ ਗੁਰਮੁਖੋ ਤੀਰਥਾ ਇਹ ਰਾਤ ਫਿਰ ਜਦੋਂ ਹਰਮੰਦਰ ਸਾਹਿਬ ਪਹੁੰਚਿਆ ਕੀ ਵੇਖਦਾ ਸਿੱਖਾਂ ਦੇ ਚਿਹਰੇ ਬੜੇ ਹੱਸੋ-ਹਸੂ ਕਰਦੇ ਨੇ ਸਿੱਖ ਇੱਕ ਦੂਜੇ ਨਾਲ ਬੜਾ ਮਿੱਠਾ ਬੋਲਦੇ ਨੇ ਸਿੱਖਾਂ ਦੇ ਅੰਦਰ ਬੜੀ ਨਿਰਵੈਰਤਾ ਹੈ ਇੱਥੇ ਕੋਈ ਜਾਤ-ਪਾਤ ਦਾ ਵਿਤਕਦਾ ਨਹੀਂ ਕਿਸੇ ਨੂੰ ਕੋਈ ਜਾਤ-ਪਾਤ ਨਹੀਂ ਪੁੱਛੀ ਜਾਂਦੀ ਇੱਕੋ ਪੰਗਤ 'ਤੇ ਬਿਠਾ ਕੇ ਸਭਨਾਂ ਨੂੰ ਲੰਗਰ ਚੁਕਾਇਆ ਜਾਂਦਾ ਹੈ ਸਭਨਾਂ ਨੂੰ ਸਾਂਝਾ ਉਪਦੇਸ਼ ਦਿੱਤਾ ਜਾਂਦਾ ਹੈ ਉਪਦੇਸ਼ ਚੋ ਵਰਨਣ ਕੋ ਸਾਂਝਾ ਕਿਸੇ ਨਾਲ ਕੋਈ ਜਾਤ ਬਾਤ ਦਾ ਵਿਤਕੜਾ ਨਹੀਂ ਸਾਂਝਾ ਉਪਦੇਸ਼ ਦਿੱਤਾ ਜਾਂਦਾ ਹੈ ਸਿੱਖ ਇੱਕ ਦੂਜੇ ਨਾਲ ਬੜੇ ਪਿਆਰ ਨਾਲ ਗੱਲ ਕਰਦੇ ਨੇ ਚਾਹੀਦਾ ਵੀ ਗੁਰਮੁਖ ਇਹੋ ਹੀ ਹੈ ਜਦੋਂ ਇੱਕ ਸਿੱਖ ਦੂਜੇ ਸਿੱਖ ਨੂੰ ਮਿਲੇ ਨਾ ਹੱਸ ਕੇ ਗੱਲ ਕਰੇ ਉਹਦੇ ਨਾਲ ਪਿਆਰ ਦੇ ਨਾਲ ਗੱਲ ਕਰੇ ਉਹਦੇ ਨਾਲ ਸਿੱਖਾਂ ਦੇ ਚਿਹਰੇ ਹਸੂਸੂ ਕਰਨੇ ਚਾਹੀਦੇ ਨੇ ਇਹ ਨਾ ਵੇ ਗੁਰਮਖੋ ਜਰੇ ਇੱਕ ਦੂਜੇ ਨੂੰ ਮਿਲੀਏ ਤੇ ਮੱਥੇ ਤੇ ਵੱਟ ਪਾ ਲਈਏ ਤੇ ਰੇੜੀਆਂ ਪਾ ਲਈਏ ਈਰਖਾ ਦਾ ਗੁਰਮਖੋ ਇੰਨਾ ਅਜੋਗ ਹੈ ਇਨੀ ਈਰਖਾ ਸਾਡੇ ਅੰਦਰ ਵੱਧ ਗਈ ਹੈ ਮੈਂ ਆਪਣੀ ਗੱਲ ਵਿੱਚੇ ਕਰਦਾ ਪਿਆ ਸਾਡੇ ਅੰਦਰ ਇਨੀ ਈਰਖਾ ਵੱਧ ਗਈ ਇਨੀ ਈਰਖਾ ਵੱਧ ਗਈ ਗੁਰਮਖੋ ਇੱਕ ਦੂਜੇ ਵੱਲ ਕੇ ਖੁਸ਼ੀ ਹੋਣਾ ਸੀ ਅੱਜ ਅਸੀਂ ਲੋਕ ਆਪਣੇ ਦੁੱਖ ਦੇ ਕਰਕੇ ਉਹਨਾਂ ਦੁਖੀ ਨਹੀਂ ਅਸੀਂ ਲੋਕ ਮੇਰੇ ਸਮੇਤ ਆਪਣੇ ਦੁੱਖ ਦੇ ਕਰਕੇ ਉਹਨਾਂ ਦੁਖੀ ਨਹੀਂ ਜਿੰਨਾ ਕਿਸੇ ਨੂੰ ਸੁਖੀ ਵੇਖ ਕੇ ਦੁਖੀ ਆ ਦੂਜੇ ਦੀ ਚੜ੍ਹਦੀ ਵਾਲਾ ਕਲਾ ਵਾਲਾ ਵੇਖ ਕੇ ਅਸੀਂ ਦੁਖੀ ਹੋ ਜਾ ਰਹੇ ਆ ਅੱਛਾ ਦੂਜੇ ਦੀ ਤਰ੍ਹਾਂ ਇਹ ਨਹੀਂ ਵੱਧ ਗਈ ਐ ਟੈਨਸ਼ਨ ਪਾ ਲਈ ਦੂਜੇ ਦਾ ਕਾਰੋਬਾਰ ਵੱਧ ਗਿਆ ਉਹ ਟੈਨਸ਼ਨ ਪਾ ਲਈ ਅਛਾ ਦੂਜੇ ਦਾ ਮੁੰਡਾ ਬਾਹਰ ਚਲਾ ਗਿਆ ਉਹਦਾ ਵਿਧਾ ਲੱਗ ਗਿਆ ਉਹ ਬਾਹਰ ਚਲਾ ਗਿਆ ਬਾ ਟੈਂਸ਼ਨ ਸਾਡੀ 100 ਗਾਇਦੀ ਕੋਠੀ ਨੇ 200 ਗਾਇਦੀ ਕੋਠੀ ਬਣਾ ਲਈ ਐ ਬਸ ਟੈਂਸ਼ਨ ਪਾ ਲਈ ਦੂਜੇ ਵੱਲ ਵੇਖ ਕੇ ਗੁਰਮੁਖੋ ਈਰਖਾ ਕਰੀ ਜਾਂਦੇ ਭਈ ਨਹੀਂ ਭਾਗਾ ਵਾਲਿਓ ਇਹ ਮਨੁੱਖਾ ਜਨਮ ਬਾੜ-ਬੜ ਨਹੀਂ ਮਿਲਣਾ ਇਹ ਵੱਡਿਆਂ ਭਾਗਾ ਦੇ ਮਨੁੱਖਾ ਜਨਮ ਮਿਲਿਆ ਹੈ ਪਰਦੇਓ ਭਈ ਪ੍ਰਾਪਤ ਮਨੁੱਖ ਦੇ ਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬੜੀਆ ਔਰ ਕਾਜ ਤੇਰੇ ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ ਇੱਥੇ ਸੰਗਤ ਆ ਕੇ ਜਪਣਾ ਹੈ ਕੀ ਜਪਣਾ ਹੈ ਗੁਰਮਖੋ ਚੌਂਕੜੇ ਮਾਰ ਲਓ ਜਿੰਨੇ ਇੱਥੇ ਬੈਠੇ ਹੋ ਜਿੰਨੇ ਘੜਾਂ ਚ ਬੈਠ ਕੇ ਸਮਾਗਮ ਦਾ ਤੁਸੀਂ ਆਨੰਦ ਮਾ ਰਹੇ ਹੋ ਚੌਂਕੜੇ ਮਾਰ ਲਓ ਸਤਿਗੁਰ ਦੇ ਪਿਆਰ ਚ ਆਓ ਇਹ ਜਾਪ ਕਰੀਏ ਨਾਲ ਨਾਲ ਆਪਣੀ ਵੀ ਅਰਦਾਸ ਕਰੀਓ ਦਾਸ ਗਰੀਬ ਦੀ ਮਾਲਾ ਕਿਰਪਾ ਕਰੋ ਸਾਡੇ ਅੰਦਰੋਂ ਈਰਖਾ ਨਿਕਲ ਜਾਵੇ ਜਿਹੋ ਜਿਹੇ ਸਿੱਖ ਤੇਨੂੰ ਭਾਉਂਦੇ ਨੇ ਸਤਿਗੁਰੂ ਜੀ ਸਾਨੂੰ ਵੀ ਉਹਦੇ ਬਣਾ ਲਓ ਸਾਡੇ ਚਿਹਰੇ ਵੀ ਅਸੂ ਅਸੂ ਕਰਨ ਮਹਾਰਾਜ ਜੀ ਇੱਕ ਦੂਜੇ ਵੱਲ ਵੇਖ ਕੇ ਅਸੀਂ ਖੁਸ਼ ਹੋਈਏ ਨਾਲ ਅਰਦਾਸ ਕਰਿਓ ਆਹ ਪ੍ਰੇਮ ਦੇ ਨਾਲ ਆਪਣੇ ਭਲੇ ਵਾਸਤੇ ਆਪਣੇ ਬੱਚਿਆਂ ਦੇ ਭਲੇ ਵਾਸਤੇ ਆਓ ਪਿਆਰ ਦੇ ਇਜਾਬ ਕਰੀਏ ਜੀ ਸਤ ਨਾਮ ਵਾਹੇ ਗੁਰੂ ਸਤ i <laughs> Vai, ਸਤ ਨਾਮ ਵਾਹਿਗੁਰੂ ਸਤ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਗੁਰਮੁਖੋ ਸੰਤਾਂ ਦੇ ਦਰਸ਼ਨ ਜਦੋਂ ਕਰਦਾ ਨਾ ਇਹ ਤੀਰਥਾ ਵੇਖਦਾ ਸਿੱਖਾਂ ਦੇ ਚਿਹਰੇ ਅਸੂ ਸੁਪੇ ਕਰਦੇ ਨੇ ਚਿਹਰੇ ਤੇ ਰੋਹਾਨੀਅਤ ਹੈ ਇੱਥੇ ਕੋਈ ਜਾਤ-ਪਾਤ ਦਾ ਵਿਤਕਰਾ ਹੈ ਹੀ ਨਹੀਂ ਕਿਸੇ ਦਾ ਈਰਖਾ ਵਾਲੀ ਗੱਲ ਹੈ ਹੀ ਕੋਈ ਨਹੀਂ ਸਭਨਾਂ ਨੂੰ ਸੰਜਾ ਉਪਦੇਸ਼ ਦਿੱਤਾ ਜਾ ਰਿਹਾ ਹੈ ਇਹ ਚੀਜ਼ ਵੇਖ ਕੇ ਬੜਾ ਅੰਦਰ ਪ੍ਰਭਾਵਿਤ ਹੁੰਦਾ ਹੈ ਅੰਦਰੋਂ ਪ੍ਰਭਾਵਿਤ ਹੁੰਦਾ ਹੈ ਏ ਤੇ ਇੱਕ ਸਿੱਖ ਨੂੰ ਆਖਣ ਲੱਗਾ ਉਹ ਸਿੱਖਾ ਮੈਂ ਗੁਰੂ ਅਰਜਨ ਦੇਵ ਜੀ ਦਾ ਮਲਾਪ ਕਰਨਾ ਹੈ ਕਿਉਂ ਇਹ ਆਪਣੇ ਆਪ ਨੂੰ ਸਖੀ ਸਰਵਰ ਦਾ ਪ੍ਰਚਾਰਕ ਸਮਝਦਾ ਹੈ ਇਹ ਨਹੀਂ ਕਹਿੰਦਾ ਮੈਂ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰਨੇ ਨੇ ਅਜੇ ਆਇਆ ਪਹਿਲੀ ਵਾਰ ਗੁਰਮੁਖੋ ਕੀ ਕਹਿੰਦਾ ਕਹਿੰਦਾ ਉਹ ਸਿੱਖਾ ਮੈਂ ਗੁਰੂ ਅਰਜਨ ਦੇਵ ਜੀ ਦਾ ਮਿਲਾਪ ਕਰਨਾ ਹੈ ਗੁਰੂ ਅਰਜਨ ਦੇਵ ਜੀ ਕਿੱਥੇ ਨੇ ਜਦੋਂ ਸਿੱਖ ਨੂੰ ਪੁੱਛਿਆ ਉਹਨੇ ਪਤਾ ਕੀ ਆਖਿਆ ਕਹਿੰਦਾ ਉਹ ਭਲਿਆ ਉਹ ਭਲਿਆ ਕਾਬਲ ਤੋਂ ਸੰਗਤ ਆਈ ਹੈ ਇਹ ਤੁਹਾਡਾ ਗੁਰੂ ਜੀ ਗੁਰਮੁਖੋ ਅੱਡ ਤੁਹਾਡੀ ਹੋਰ ਸ਼ਰਧਾ ਬਣੇਗੀ ਉਹ ਸਿੱਖ ਕੀ ਕਹਿੰਦਾ ਕਹਿੰਦਾ ਉਹ ਭਲਿਆ ਉਹ ਭਲਿਆ ਕਾਬਲ ਤੋਂ ਸੰਗਤ ਆਈ ਹੈ ਉਹ ਜੋ ਸਾਹਮਣੇ ਬੈਠੇ ਨੇ ਨਾ ਸੰਗਤਾਂ ਦੇ ਜੋੜਿਆਂ ਦੇ ਵਿੱਚ ਆਪਣੇ ਹਜੂਰੀਏ ਨਾਲ ਸੰਗਤਨ ਜੁੜੇ ਪਏ ਸਾਫ਼ ਕਰਦੇ ਨੇ ਹੋਰ ਕੋਈ ਨਹੀਂ ਉਹ ਧੰਨ ਗੁਰੂ ਅਰਜਨ ਦੇਵ ਜੀ ਨੇ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਤੁਹਾਡਾ ਭਲਾ ਹੋ ਜੀ ਹੋਣ ਗੁਰਨਾਨਦ ਜੀ ਦੇ ਘਰ ਦੇ ਮਾਲਕ ਧੰਨ ਗੁਰੂ ਅਰਜਨ ਦੇਵ ਪਿਤਾ ਜੀ ਸ੍ਰਿਸ਼ਟੀ ਦੇ ਮਾਲਕ ਹੋਣ ਪੰਨ ਮਥਰਾ ਕਸ਼ਪੇਦ ਨੇ ਗੁਰੂ ਅਰਜਨ ਪਰਤਾਖਹਾਰ ਹਰੀਦਾ ਰੂਪ ਹੋਣ ਗੁਰੂ ਅਰਜਨ ਦੇਵ ਜੀ ਆਪ ਸੰਗਤਾਂ ਦੇ ਜੋੜਿਆਂ ਜੇ ਬੈਠ ਕੇ ਆਪਣੇ ਹਜੂਰੀਏ ਦੇ ਨਾਲ ਸੰਤਨ ਜੁੜੇ ਸਾਫ ਕਰਨਾ ਗੁਰਮੁਖ ਇਹ ਚੀਜ਼ ਵੇਖ ਕੇ ਬੜਾ ਪ੍ਰਭਾਵਿਤ ਹੋਇਆ ਹੁਣ ਅੰਦਰ ਸ਼ਰਦਾ ਬਣੀ ਜਾਂਦੇ ਇਹ ਤੀਰਥ ਸਤਿਗੁਰ ਦੇ ਚਰਨਾਂ ਦੇ ਵਿੱਚ ਜਾਂਦਾ ਹੈ ਸਤਿਗੁਰ ਦੇ ਚਰਨ ਤੇ ਨਮਸਕਾਰ ਕਰਦਾ ਹੈ ਯਾਤਰੀ ਵਰਕੇ ਪਤਾ ਕੀ ਕਹਿੰਦਾ ਕਹਿੰਦਾ ਜੀ ਧੰਨ ਗੁਰੂ ਅਰਜਨ ਦੇਵ ਜੀ ਮੈਂ ਪਹਿਲੀ ਵਾਰ ਤੁਹਾਡੀ ਸ਼ਰਨ ਵਿੱਚ ਆਇਆ ਜਦੋਂ ਮੈਂ ਆਇਆ ਸੀ ਨਾ ਇੱਥੇ ਇਸ ਸਥਾਨ ਤੇ ਉਦੋਂ ਕੇਵਲ ਰਾਤ ਕੱਟਣ ਵਾਸਤੇ ਇੱਥੇ ਆਇਆ ਸੀ ਮੈਂ ਹਨੇਰਾ ਹੋ ਗਿਆ ਸੀ ਮੈਨੂੰ ਪਰ ਤੁਹਾਡੇ ਸਿੱਖਾਂ ਦਾ ਜੀਵਨ ਵੇਖ ਕੇ ਤੁਹਾਡੇ ਦਰਸ਼ਨ ਕਰਕੇ ਸਤਿਗੁਰੂ ਜੀ ਹੁਣ ਤੁਸੀਂ ਕਿਰਪਾ ਕੀਤੀ ਅੰਦਰ ਸ਼ਰਧਾ ਬਣ ਗਈ ਹੈ ਸਤਿਗੁਰੂ ਕਿਰਪਾ ਕਰੋ ਤਰਸ ਕਰੋ ਮੇਰੇ ਗਰੀਬ ਤੇ ਵੀ ਕਿਰਪਾ ਕਰੋ ਮੈਨੂੰ ਵੀ ਆਪਣਾ ਸਿੱਖ ਬਣਾ ਲਓ ਆਹਾ ਸਤਿਗੁਰੂ ਕਹਿੰਦੇ ਕਿੱਥੋਂ ਆਇਆ ਜੀ ਕੰਗਮਈ ਤੋਂ ਆਇਆ ਨਾਮ ਕੀਆ ਤੀਰਥਾ ਉਸ ਵੇਲੇ ਸਤਿਗੁਰੂ ਜੀ ਕਹਿੰਦੇ ਉਹ ਤੀਰਥਿਆ ਉਹ ਤੀਰਥਿਆ ਹੋ ਸਕਦਾ ਭਾਂਡਿਆਂ ਤੇ ਭੰਡੇ ਟਿਕ ਜਾਣ ਗੱਲ ਸੁਣਿਓ ਜੀ ਉਹ ਤੀਰਥਿਆ ਹੋ ਸਕਦਾ ਭਾਂਡਿਆਂ ਤੇ ਭਾਂਡੇ ਟਿਕ ਜਾਣ ਕਲਾਂਜ ਵੇਖਿਆ ਨਾ ਮਈਆਂ ਭਾਂਡੇ ਦੇ ਭਾਂਡੇ ਟਕਾ ਲੈਂਦੀਆਂ ਨੇ ਇੱਕ ਪਤੀਲਾ ਉੱਤੇ ਦੂਜਾ ਪਤੀਲਾ ਤੀਜਾ ਪਤੀਲਾ ਹੋ ਸਕਦਾ ਭਾਂਡਿਆਂ ਤੇ ਭਾਂਡੇ ਟਿਕ ਜਾਣ ਵਸਤੂਆਂ ਤੇ ਵਸਤੂਆਂ ਟਿਕ ਜਾਣ ਪਰ ਉਹ ਤੀਰਥਿਆ ਸੱਚ ਜਾਣੀ ਸੱਚ ਜਾਣੀ ਸਿੱਖੀ ਤੇ ਸਿੱਖੀ ਕਦੇ ਨਹੀਂ ਟਿਕਦੀ ਸਿੱਖੀ ਤੇ ਸਿੱਖੀ ਕਦੇ ਨਹੀਂ ਟਿਕਦੀ ਤੇਰੇ ਅੰਦਰ ਅਜੇ ਉਹ ਸੱਚੀ ਸਰਬੱਤ ਬੈਠਾ ਹੋਇਆ ਉਸ ਵੇਲੇ ਹੱਥ ਜੋੜ ਕੇ ਸਤਿਗੁਰੂ ਜੀ ਫਿਰ ਮੈਂ ਕੀ ਕਰਾਂ ਕਿੰਦੇ ਜੋ ਘਰ ਪੀੜਖਾਨਾ ਬਣਾਇਆ ਹੈ ਨਾ ਜੋ ਲੋਕਾਂ ਨੂੰ ਪੀੜਾਂ ਦੇ ਨਾਲ ਜੋੜਦਾ ਕਬਰਾਂ ਦੇ ਨਾਲ ਜੋੜਦਾ ਪਹਿਲਾਂ ਉਹ ਕਬਰ ਟਾ ਅੰਦਰੋਂ ਵੀ ਕਬਰ ਟਾ ਅਜਰੇ ਅੰਦਰ ਵੀ ਬਿਠਾ ਹੋਇਆ ਇਹ ਗੁਰਮਖੋ ਇੱਕ ਘਰ ਗਿਆ ਜੀ ਇਹ ਤੀਰਥਾ ਕੌਣ ਗੁਰਮਖੋ ਬਣਿਆ ਵਾਜ ਭਾਈ ਮੰਝ ਜੀ ਇਹ ਭਾਈ ਮੰਝ ਜੀ ਪਹਿਲਾਂ ਨਾਮ ਤੀਰਥਾ ਸੀ ਇਹਦਾ ਏ ਭਾਈ ਮੰਝ ਜੀ ਆਪਣੇ ਘਰ ਗਏ ਜੀ ਉਹ ਪੀਰ ਖਾਨ ਬਣਾ ਢਾਟਾ ਜੀ ਸਾਰਾ ਸ੍ਰੀਕੇ ਵਾਲੇ ਰਿਸ਼ਤੇਦਾਰ ਕਦੇ ਕੀ ਕਰਦਾ ਲੱਗਦਾ ਇਹਦਾ ਦਿਮਾਗ ਇਹਦਾ ਫਿਰ ਗਿਆ ਇਹ ਸਭ ਕੁਝ ਢਾ ਕੇ ਗੁਰਮੁਖੋ ਸਤਿ ਦੀ ਸ਼ਰਨ ਵਿੱਚ ਆਉਂਦਾ ਹੈ ਫਿਰ ਆਤ ਜੁੜ ਕੇ ਬੇਨਤੀ ਕਰਦਾ ਹੈ हे ਗੁਰੂ ਅਰਜਨ ਦੇਵ ਜੀ ਅਬ ਹਮ ਚਲੀ ठाकुर ਪਹਾੜ ਜਦ ਹਮ ਸਰਨ ਪ੍ਰਭੂ ਕੀ ਆਈ ਰਾਖ ਪ੍ਰਭੂ ਭਾਵੇਂ ਮਾਰ ਸਤਿਗੁਰੂ ਹੁ ਸਭ ਕੁਝ ਛੱਡ ਕੇ ਮੈਂ ਤੇਰੀ ਸ਼ਰਨ ਵਿੱਚ ਆ ਗਿਆ ਭਾਵੇਂ ਰੱਖ ਲੈ ਤੇ ਭਾਵੇਂ ਮੈਨੂੰ ਮਾਰ ਦੇ ਜਦ ਹਮ ਸਰਨ ਪ੍ਰਭੂ ਕੀ ਆਈ ਰਾਖ ਤਬੂ ਭਾਵੇਂ ਮਾਰ ਲੋਕਨ ਕੀ ਚਤੁਰਾਈ ਉਪਮਾ ਤੇ ਬੈ ਸੰਤਰਜਾਰ ਲੋਕਾਂ ਦੀਆਂ ਚਤੁਰਾਈਆਂ ਲੋਕਾਂ ਦੀਆਂ ਚਾਪਲੂਸੀਆਂ ਮੈਂ ਅੱਗ 'ਚ ਪਾ ਕੇ ਸੜ ਦਿੱਤੀਆਂ ਨੇ ਨਹੀਂ ਤੇ ਗੁਰਮੁਖੋ ਬੋਧੀ ਵਾਰ ਪਤਾ ਕੀ ਹੁੰਦਾ ਅਸੀਂ ਇਹ ਗੱਲ ਕਹਿੰਨੇ ਆ ਫਲਾਣਾ ਬੰਦਾ ਕੀ ਸੋਚੇਗਾ ਜੇ ਆਪਣੀ ਧੀ ਦਾ ਪਿਆ ਮੈਂ ਇਦਾਂ ਨਾ ਕੀਤਾ ਧੀ ਨੂੰ ਦੇਜ ਇਹ ਚੀਜ਼ ਨਾ ਦਿੱਤੀ ਲੋਕੀ ਕੀ ਸੋਚਣਗੇ ਅਸੀਂ ਲੋਕਾਂ ਦੀ ਪਰਵਾਹ ਕਰਦੇ ਨਹੀਂ ਸਾਰੀ ਜ਼ਿੰਦਗੀ ਲੋਕ ਕੀ ਸੋਚਣਗੇ ਫਲਾਣਾ ਕੀ ਆਖੇਗਾ ਨਹੀਂ ਗੁਰਮੁਖੋ ਅੱਖਣਾ ਸਾਡਾ ਗੁਰੂ ਕਿਵੇਂ ਖੁਸ਼ ਹੋਵੇਗਾ ਗੁਰੂ ਦੀ ਖੁਸ਼ੀ ਕਿਵੇਂ ਮਿਲੇਗੀ ਉਹ ਕੰਮ ਕਰੀਏ ਜਿਹੜੇ ਕੰਮ ਕੀਤੇ ਆ ਗੁਰੂ ਦੀ ਖੁਸ਼ੀ ਮਿਲ ਜਾਵੇ ਗੁਰੂ ਕੋ ਅਸੀਂ ਸਾਰੀ ਜ਼ਿੰਦਗੀ ਇਸੇ ਕੰਮ 'ਚ ਲਗਾ ਦੇਨੇ ਆ ਲੋਕੀ ਕੀ ਆਖਣਗੇ ਲੋਕੀ ਕੀ ਸੋਚਣਗੇ ਫਲਾਣਾ ਕੀ ਆਖੇਗਾ ਨਹੀਂ ਭਗਾਂ ਵਾਲਿਓ ਜਿਸ ਬਾਬੇ ਦੇ ਸ਼ਰਨ ਵਿੱਚ ਬੈਠੇ ਹੋ ਨਾ ਜਿਸ ਦਾਤੇ ਦੀ ਸ਼ਰਨ ਵਿੱਚ ਬੈਠੇ ਹੋ ਜਿਸ ਸਤਿਗੁਰ ਦੀ ਸ਼ਰਨ ਵਿੱਚ ਬੈਠੇ ਹੋ ਨਾ ਉਹ ਸਤਿਗੁਰ ਕਿਵੇਂ ਖੁਸ਼ ਹੁੰਦੇ ਨੇ ਉਹ ਸਤਿਗੁਰ ਨੂੰ ਖੁਸ਼ੀ ਕਿਵੇਂ ਮਿਲਦੀ ਹੈ ਉਹ ਚੀਜ਼ ਦੇਖਣੀ ਆ ਅਜੇ ਹੱਥ ਜੋੜ ਕੇ ਭਾਈ ਮਨਜੀ ਜੀ ਕਹਿ ਰਹੇ ਨੇ ਲੋਕਨ ਕੀ ਚਤੁਰਾਈ ਉਪਮਾ ਤੇ ਬੈਸੰਤ ਜਾਰ ਸੇ ਸਤਗੁਰੂ ਜੀ ਲੋਕਾਂ ਦੀਆਂ ਚਤੁਰਾਈਆਂ ਚਲਾਕੀਆਂ ਚਾਪਲੂਸੀਆਂ ਮੈਂ ਅਗਜ ਪਾ ਕੇ ਸਾਰ ਦਿੱਤੀਆਂ ਨੇ ਬਣੇ ਲੋਕਨ ਕੀ ਚਤੁਰਾਈ ਉਪਮਾ ਤੇ ਬੈਸੰਤ ਜਾਰ ਕੋਈ ਭਲਾ ਕਹੋ ਭਾਵੇਂ ਬੁਰਾ ਕਹੋ اے ਗਰੀਬ ਨਵਾਜ ਸਤਗੁਰੂ ਜੀ ਲੋਕ ਮੈਨੂੰ ਚੰਗਾ ਆਖਣ ਭਾਵੇਂ ਮੈਨੂੰ ਮੰਦਾ ਆਖਣ ਕੋਈ ਭਲਾ ਕਹੋ ਭਾਵੇਂ ਬੁਰਾ ਕਹੋ ਹਮ ਤਨ ਦਿਉ ਹੈ ਢਾਰ ਏ ਗਰੀਬ ਨਵਾ ਸਤੂ ਕੋਈ ਮੈਨੂੰ ਚੰਗਾ ਆਖੇ ਕੋਈ ਮੰਦਾ ਆਖੇ ਇਹ ਸਰੀਰ ਇਹ ਤਨ ਤੇਰੇ ਚਰਨਾਂ ਚ ਪਿੱਟਾ ਕਰ ਦਿੱਤਾ ਹੁਲ ਮੈਂ ਕੋਈ ਭਲਾ ਕਹੋ ਭਾਵੇਂ ਬੁਰਾ ਕਹੋ ਹਮ ਤਨ ਦਿਉ ਹੈ ਢਾਰ ਜੋ ਆਵਤ ਸਰਨ ਠਾਕੁਰ ਪ੍ਰਭ ਤੁਮਰੀ ਇਸ ਰੱਖੋ ਕਿਰਪਾ ਧਾਰ ਜਨ ਨਾਨਕ ਸਰਨ ਤੁਮਰੀ ਹਰ ਦਿਉ ਰੱਖੋ ਲਾਜ ਮੋਰਾ ਸਤਗੁਰੂ ਤੇਰੀ ਸ਼ਰਨ ਵਿੱਚ ਆਏ ਆ ਫੇ ਵਾਹਿਗੁਰੂ ਜੀ ਤੇਰੀ ਸ਼ਰਨ ਵਿੱਚ ਆਏ ਆ ਸ਼ਰਨ ਆਏ ਦੀ ਲਾਜ ਰੱਖ ਲੋ ਹਣ ਸ਼ਕਲ ਦਵਾਰ ਕੋ ਛੱਡ ਕੇ ਗਏ ਹੋ ਤੁਹਾਰੋ ਦਵਾਰ ਬਹੇਗੇ ਕੀ ਲਾਜ ਅਸ ਗੋਬਿੰਦਦਾਸ ਤੁਹਾਰ ਸਤਸੰਗੀਓ ਅੱਜ ਗੁਰੂ ਅਰਜਨ ਦੇ ਪਿਤਾ ਦੇ ਕੋਲੋਂ ਫੇ ਇਨੇ ਸਿੱਖੀ ਦੀ ਦਾਤ ਲਈ ਜੀ ਬੜੇ ਨੂੰ ਪਰਚੇ ਪਏ ਜੀ ਰਿਸ਼ਤੇਦਾਰਾਂ ਨੇ ਮੁੱਖ ਮੋੜ ਲਏ ਦੁਨੀਆ ਨੇ ਮੁੱਖ ਮੋੜ ਲਏ ਗੁਰਮੁਖੋ ਰਿਸ਼ਤੇਦਾਰ ਮੁੱਖ ਮੋੜ ਲੈਣ ਦੁਨੀਆ ਮੁੱਖ ਮੋੜ ਲਵੇ ਪਰ ਅਰਦਾਸ ਕਰਿਓ ਏ ਗੁਰੂ ਰਾਮਦਾਸ ਜੀ ਤੂੰ ਕਦੀ ਆਪਣਾ ਮੁਖੜਾ ਨਾ ਮੋੜੀ ਏ ਬਾਬਾ ਦੀਪ ਸਿੰਘ ਜੀ ਤੁਸੀਂ ਆਪਣਾ ਮੁਖੜਾ ਨਾ ਮੋੜਿਓ ਦੁਨੀਆ ਨੇ ਮੁਖੜਾ ਮੋੜ ਲਿਆ ਮੁੱਖ ਮੋੜ ਲਿਆ ਆਪਣਾ ਰਿਸ਼ਤੇਦਾਰਾਂ ਨੇ ਮੁੱਖ ਮੋੜ ਲਿਆ ਪਰ ਗੁਰੂ ਰਾਮਦਾਸ ਪਿਤਾ ਜੀ ਬਾਬਾ ਦੀਪ ਸਿੰਘ ਜੀ ਕਿਰਪਾ ਬਣਾ ਕੇ ਰੱਖਿਓ ਤੁਸੀਂ ਆਪਣਾ ਕਦੇ ਮੁਖਰਾ ਨਾ ਮੋੜਿਓ ਸਤਸੰਗਿਓ ਅਖੀਰ ਗੁਰੂ ਅਰਜਨ ਦੇਵ ਜੀ ਦੀ ਸ਼ਰਨ ਵਿੱਚ ਆਉਂਦੇ ਨੇ ਇੱਥੇ ਸੇਵਾ ਕਰਦੇ ਨੇ ਤੇ ਸੇਵਾ ਕੀ ਕਰਦੇ ਨੇ ਗੁਰੂ ਘਰ ਦੇ ਲੰਗਰਾਂ ਵਾਸਤੇ ਲੱਕੜਾਂ ਲੈ ਕੇ ਆਉਂਦੇ ਨੇ ਉਦੋਂ ਸੁਲਤਾਨਵੇਂ ਪਿੰਡ ਸਾਰਾ ਇਕੱਲਾ ਲੱਕਾ ਸੀ ਗੁਰਮੁਖੋ ਸਾਰਾ ਤੁੰਗ ਸੁਲਤਾਨਵੇਂ ਪਿੰਡ ਲੱਕੜਾਂ ਲੈ ਕੇ ਇਧਰ ਆਉਣੀ ਆ ਇੱਕ ਦਿਨ ਮੌਸਮ ਖਰਾਬ ਹੈ ਮੌਸਮ ਬਹੁਤ ਖਰਾਬ ਹੈ ਹਨੇਰੀ ਹੈ ਕਾਲੀਆਂ ਘਟਾਵਾਂ ਛਾਈਆਂ ਹੋਈਆਂ ਨੇ ਅੱਜ ਗੁਰਮੁਖੋ ਹਨੇਰੇ 'ਚ ਪਤਨ ਲੱਗਾ ਲੱਕੜਾਂ ਦੀ ਪੰਡ ਬੰਨੀ ਹੈ ਸਿਰ ਤੇ ਚੁੱਕੀ ਹੋਈ ਹੈ ਖਨੇੜੀ ਐਡੀ ਤੇਜ ਹੈ ਤੇ ਗੁਰਮੁਖੋ ਪੈੜ ਖੁਸਕਿਆ ਤੇ ਖੂਜ ਡਿਗ ਪਏ ਭਾਈ ਮੰਜ ਜੀ ਖੂ ਦੇ ਵਿੱਚ ਡਿਗ ਪਏ ਨੇ ਸਾਰੀ ਰਾਤ ਗੁਰਮੁਖੋ ਗੁਰੂ ਗੁਰੂ ਜਪਦੇ ਰਹੇ ਗੁਰੂ ਗੁਰੂ ਜਪਦੇ ਰਹੇ ਇਧਰੋਂ ਗੁਰੂ ਅਰਜਨ ਦੇ ਪਤਨ ਸਿੱਖਾਂ ਨੂੰ ਭੇਜਿਆ ਸਤਗੁਰੂ ਨੂੰ ਪਤਾ ਲੱਗਾ ਸਤਗੁਰੂ ਆਪ ਰੱਸਾ ਲੈ ਕੇ ਗੁਰਮੁਖੋਸ ਜਗ੍ਹਾ ਤੇ ਪਹੁੰਚੇ ਤੇ ਭਾਈ ਮਨਜੀ ਖੂਜੇ ਡਿੱਗੇ ਹੋਏ ਨੇ ਉਸੇ ਤਰ੍ਹਾਂ ਸਿਰ ਤੇ ਲੱਕੜਾਂ ਨੇ ਤੇ ਗੁਰੂ ਗੁਰੂ ਜਪਦੇ ਪਏ ਨੇ ਕੀ ਜਪਦੇ ਨੇ ਸਤਿਨਾਮ ਵਾਹਿਗੁਰੂ ਸਤਿਨਾਮ ਸਤਗੁਰੂ ਕਿਵੇਂ ਲਾੜ ਕਰਦੇ ਨੇ ਕਹਿੰਦੇ ਪੁੱਤਰ ਮੰਜ ਉਹ ਭਾਈ ਮੰਜ ਅਰੱਸਾ ਫੜ ਤੇ ਬਾਹਰ ਆ ਜਾ ਲੱਕੜਾਂ ਸੁੱਰਦੇ ਵਿੱਚ ਉਸ ਵੇਲੇ ਭਾਈ ਮੰਜ ਜੀ ਆਖ ਲਗੇ ਨਹੀਂ ਸਤਗੁਰੂ ਜੀ ਇਹ ਗੁਰੂ ਘਰ ਦੇ ਲੰਗਰਾਂ ਵਾਸਤੇ ਲੱਕੜਾਂ ਨੇ ਇਹ ਲੱਕੜਾਂ ਗਿੱਲੀਆਂ ਹੋ ਜਾਣਗੀਆਂ ਫਿਰ ਸਤਗੁਰੂ ਜੀ ਪਹਿਲਾਂ ਤੂੰ ਬਾਹਰ ਆ ਜਾ ਲੱਕੜਾਂ ਫਿਰ ਕੱਢ ਲਵਾਂਗੇ ਸਤਗੁਰੂ ਜੀ ਇਹ ਲੱਕੜਾਂ ਗਿੱਲੀਆਂ ਹੋ ਗਈਆਂ ਨਾ ਫਿਰ ਲੰਗਰ 'ਚ ਕੰਮ ਨਹੀਂ ਆਉਣੀਆ ਕੀ ਕਹਿੰਦੇ ਭਾਈ ਮੰਦ ਜੀ ਕਹਿੰਦੇ ਜੇ ਤਨ ਭੀਗੇ ਇਸ ਵਿਗ ਇਸ ਵਿਗੜਤ ਨਹੀਂ ਜੇ ਤਨ ਭੀਗੇ ਇਸ ਵਿਗੜਤ ਨਹੀਂ ਲੱਕੜੀ ਭੀਗੇ ਫਿਰ ਜਲੇ ਨਹੀਂ ਸਤਿਗੁਰ ਮੇਰਾ ਸਰੀਰ ਭਿੱਜ ਗਿਆ ਕੋਈ ਗੱਲ ਨਹੀਂ ਇਹਦਾ ਕੁਝ ਨਹੀਂ ਵਿਗੜਨਾ ਇਹਦਾ ਪਰ ਜੇ ਲੱਕੜੀ ਗਿੱਲੀ ਹੋ ਗਈ ਭਿੱਜ ਗਈ ਫਿਰ ਜਲਣਾ ਨਹੀਂ ਪਾਵੇ ਨੂੰ ਅਗਨੀ ਫੜਦੀ ਫਿਰਨੇ ਜੇ ਤਨ ਭੀਗੇ ਕਿਸ ਬਿਗਰਤ ਨਹੀਂ ਲੱਕੜੀ ਭੀਗੇ ਫੇ ਜਲੇ ਨਹੀਂ ਸਤ ਸੰਗਿਓ ਪਹਿਲਾਂ ਫੇ ਲੱਕੜਾਂ ਅਸੇ ਨਾ ਬਣੀਆਂ ਲੱਕੜਾਂ ਵੜ ਕੱਡੀਆਂ ਫਿਰ ਰਸਾ ਵੜ ਕੇ ਭਾਈ ਮੰਝੀ ਵਾਰ ਆਏ ਸਾਰੇ ਕੱਪੜੇ ਭਿੱਜੇ ਹੋਏ ਨੇ ਖੂਦ ਯੋ ਗਾਰ ਕੱਪੜੇ ਸਭ ਲੱਗੇ ਆ ਗੁਰਮੁਖੋ ਪੂਜ ਪਾਣੀ ਘੱਟ ਸੀ ਥੱਲੇ ਗਾਰਡ ਸੀ ਗੁਰਮੁਖੋ ਸਾਰੀ ਲੱਗੀ ਹੋਈ ਹੈ ਅੱਜ ਗੁਰੂ ਅਰਜਨ ਦੇ ਪਿਤਾ ਜੀ ਨੇ ਫਿਰ ਇਹ ਦੇ ਵੇਖਿਆ ਭਾਈ ਮੰਜ ਦੇ ਕੱਪੜੇ ਲਿਬੜੇ ਨੇ ਜਾਂ ਕੱਪੜੇ ਗਿੱਲੇ ਨੇ ਅੱਜ ਭਾਈ ਮੰਜ ਜੀ ਬਲ ਵੇਖ ਕੇ ਗੁਰੂ ਅਰਜਨ ਦੇ ਪਤ ਨੇ ਇਦਾਂ ਬਾਵਾ ਕੋਲਤੀਆਂ ਕਹਿੰਦੇ ਪੁੱਤਰ ਭਾਈ ਮੰਜ ਆ ਅੱਜ ਮੇਰੇ ਗਲੇ ਦੇ ਨਾਲ ਲੱਗ ਜਾ ਤਾ ਐਡਾ ਪਿਆਰ ਤੇਰਾ ਗੁਰੂ ਘਰ ਨਾਲ ਅੰਦਰੋਂ ਇਸ਼ਕ ਕੀਤਾ ਹੈ ਤੂੰ ਅੰਦਰੋਂ ਮੁਹੱਬਤ ਕੀਤੀ ਹੈ ਆ ਮੇਰੇ ਗਲੇ ਦੇ ਨਾਲ ਲੱਗ ਜਾ ਮੇਰੀ ਛਾਤੀ ਨਾਲ ਲੱਗ ਜਾ ਆ ਜਾ ਵੇਖ ਲਓ ਗੁਰਮੁਖ ਇੱਕ ਉਹ ਸਮਾਂ ਹੁੰਦਾ ਸਿੱਖ ਬੇਨਤੀ ਕਰਦਾ ਹੈ ਪ੍ਰਭ ਕੀਜੇ ਕਿਰਪਾ ਨਿਧਾਨ ਹਮ ਹਰ ਗੁਨ ਗਾਵੀਏ ਹੁ ਤੇਮਰੀ ਕరుణਿਤ ਆਸ ਪ੍ਰਭ 모ਹੇ ਕਭ ਗਾਲ ਆਵੇਂਗੇ ਪਰ ਜਦੋਂ ਸਿੱਖ ਦਾ ਪਿਆਨ ਗੁਰੂ ਨਾਲ ਵੱਧ ਜਾਵੇ ਫਿਰ ਗੁਰੂ ਕਹਿੰਦਾ ਆ ਸਿੱਖਾ ਮੇਰੇ ਗੱਲ ਦੇ ਨਾਲ ਲੱਗ ਜਾ ਗੱਲ ਦੇ ਨਾਲ ਆਇਆ ਆਖਿਆ ਉਹ ਭਾਈ ਮੰਜ ਕੁਝ ਮੰਦੀ ਇੱਛਾ ਹੈ ਤੇਰੇ ਨੇ ਸਤਗੁਰੂ ਕਿਰਪਾ ਬਣਾ ਕੇ ਰੱਖੋ ਆਪਣੀ ਆਪਣੀ ਮਿਹਰ ਬਣਾ ਕੇ ਰੱਖੋ ਕਿਰਪਾ ਬਣਾ ਕੇ ਰੱਖੋ ਤੇ ਉਸ ਵੇਲੇ ਗੁਰੂ ਅਰਜਨ ਦੇਵ ਜੀ ਇੰਨੇ ਪ੍ਰਸੰਨ ਹੋਏ ਕਿਦੇ ਫਿਰਮਾਂਜ ਤੂੰ ਨਹੀਂ ਮੰਗਦਾ ਫਿਰ ਤੈਨੂੰ ਅਸੀਂ ਅੱਜ ਦਵਾਂਗੇ ਅੱਜ ਕਿਉਂ ਤੂੰ ਸੰਗਤਾਂ ਦੇ ਲੰਗੜਾਂ ਵਾਸਤੇ ਲੱਕੜਾਂ ਕੱਟ ਕੇ ਲਿਆਉਣਾ ਉਹ ਸੇਵਾ ਨੂੰ ਤਾਂ ਪਹਿਲ ਦਿੱਤੀ ਹੈ ਫਿਰ ਉਸ ਵੇਲੇ ਗੁਰੂ ਅਰਜਨ ਦੇਵ ਜੀ ਕਹਿੰਦੇ ਮੈਂ ਛੋਟਾ ਹੁੰਦਾ ਸੀ ਮੇਰੇ ਨਾਨੇ ਧੰਗੁਰ ਅਮਰਦਾਸ ਜੀ ਨੇ ਮੇਰੇ ਤੇ ਇਹ ਬਖਸ਼ਿਸ਼ ਕੀਤੀ ਸੀ ਦੋਤਾ ਬਾਣੀ ਕਾ ਭੁਗਤਾ ਬਹੁਤੇ ਦਬਰ ਦਿੱਤਾ ਸੀ ਭੁਗਤਾ ਕਹਿੰਦੇ ਜਹਾਜ ਨੂੰ ਇਹ ਗੁਰੂ ਅਮਰਦਾਸ ਨੇ ਕਿਰਪਾ ਕੀਤੀ ਸੀ ਮੇਰੇ ਨਾਨਾ ਗੁਰੂ ਜੀ ਨੇ ਅ ਦਿਲ ਕਰਦਾ ਤੈਨੂੰ ਵੀ ਬਹੁਤਾ ਬਣਾ ਦਈਏ ਕੀ ਕਹਿੰਦੇ ਉਸ ਵੇਲੇ ਗੁਰੂ ਅਰਜਨ ਦੇ ਪਿਤਾ ਜੀ ਕਿਹੜੀ ਬਖਸ਼ਿਸ਼ ਕੀਤੀ ਕਹਿੰਦੇ ਮੰਜ ਪਿਆਰਾ ਗੁਰੂ ਕੋ ਗੁਰਮੰਜ ਪਿਆਰਾ ਮੰਜ ਗੁਰੂ ਦਾ ਬਹੁਤਾ ਜਗ ਲੰਗਨ ਹਾਰਾ ਮੰਜ ਗੁਰੂ ਦਾ ਬਹੁਤਾ ਜਗ ਲੰਗਨ ਹਾਰਾ ਕਿ ਸਤਿ ਸ੍ਰੀ ਅਕਾਲ ਕਿਤੇ ਭਾਈ ਮੰਜ ਤੇਰਾ ਕੋਈ ਇਤਿਹਾਸ ਤੇਰਾ ਇਹ ਜੀਵਨ ਕੋਈ ਪਿਆਰ ਨਾਲ ਪੜ ਲਵੇਗਾ ਨਾ ਉਹਦਾ ਵੀ ਇਸ ਸੰਸਾਰ ਤੋਂ ਪਾਰ ਉਤਾਰਾ ਹੋ ਜਾਏਗਾ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਫਿਰ ਅਗਲੀਆਂ ਬੜੀਆਂ ਬਖਸ਼ਿਸ਼ਾਂ ਕੀਤੀਆਂ ਆਕਾਉ ਸਿੱਖੀ ਦਾ ਤੁਸੀਂ ਪ੍ਰਚਾਰ ਕਰੋ ਸਿੱਖੀ ਦੇ ਪ੍ਰਚਾਰ ਵੱਲ ਗੁਰੂ ਅਰਜਨ ਦੇ ਪਿਤਾ ਨੇ ਤੋੜਿਆ ਰਹਿਮਤਾ ਕੀਤੀਆਂ ਬਖਸ਼ਿਸ਼ਾਂ ਕੀਤੀਆਂ ਫਿਰ ਭਾਈ ਮੰਜੀ ਜੀ ਦਾ ਇਹ ਜਿਹਾ ਪਿਆਰਾ ਜੀਵਨ ਬਣ ਗਿਆ ਗੁਰੂ ਅਰਜਨ ਦੇ ਪਿਤਾ ਜੀ ਕਹਿੰਦੇ ਭਾਈ ਮੰਜੀ ਜੀ ਤੁਸੀਂ ਪਰਮਾਨ ਹੋ ਗਏ ਹੋ ਤੁਸੀਂ ਪਰਮਾਨ ਹੋ ਗਏ ਹੋ ਭਾਈ ਗੁਰਦਾਸ ਜੀ ਨੇ ਫਿਰ ਆਪਣੀਆਂ ਬਾੜਾਂ ਦੇ ਵਿੱਚ ਇਹ ਜ਼ਿਕਰ ਕੀਤਾ ਕਿ ਤੇ ਮੰਜ ਪੰਨੂ ਪਰਵਾਨ ਹੈ ਮੰਜ ਪੰਨੂ ਪਰਵਾਨ ਹੈ ਸਤਿਗੁਰ ਕਿਰਪਾ ਕਰਨ ਸਤਿਗੁਰ ਬਖਸ਼ਿਸ਼ ਕਰਨ ਆਓ ਜੀ ਵਿਚਾਰ ਕਰਦੇ ਹਾਂ ਇੱਕ ਨੇ ਅਨੇਕਾਂ ਗਲਤੀਆਂ ਪੁੱਲਾਂ ਹੋ ਗਈਆਂ ਨੇ ਸਤਿਗੁਰ ਜੀ ਬਖਸ਼ਣ ਯੋਗ ਨੇ ਸਤਿਗੁਰ ਦੀ ਸਾਚੀ ਬਖਸ਼ਣ ਯੋਗ ਹੈ ਸੰਗਤਾਂ ਦਾ ਧੰਨ ਜਿਨ੍ਹਾਂ ਨੇ ਬੈਠ ਕੇ ਸਿੱਖਾ ਦਿੱਤੀਆਂ